ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ, ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ ਜੀ, ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ, ਇੱਕ ਇੱਕ ਕੁੰਡਾ ਸਾਈਡ ਤੇ ਪਾਇਆ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਆਪਾਂ ਦੋ ਕਲਰ ਦਾ ਜੀ, ਦੋ ਕਲਰ 'ਚ ਬਣਾਵਾਂਗੇ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕੋਟੀ, ਸਵੈਟਰ, ਜੈਕਟ ਵੱਡਿਆਂ ਵਾਸਤੇ ਬਣਾ ਸਕਦੇ ਹਾਂ, ਬੱਚਿਆਂ ਵਾਸਤੇ ਬਣਾ ਸਕਦੇ ਹਾਂ, ਦੋਨਾਂ ਵਾਸਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਹੁਣ ਆਪਾਂ ਆਹ ਇੱਕ ਸਿਲਾਈ ਕੁੰਡੇ ਪਾ ਕੇ ਤੇ ਇੱਕ ਸਿਲਾਈ ਆਪਾਂ ਉਲਟੀ ਬਣਾ ਲਈ ਸੀ ਇੱਧਰ। ਤੇ ਹੁਣ ਆਪਾਂ ਆਪਣਾ ਲਾਵਾਂਗੇ ਜੀ ਦੂਜਾ ਕਲਰ ਲਾਵਾਂਗੇ, ਆਪਾਂ ਆਹ ਵਾਲਾ ਰੰਗ ਲਾਵਾਂਗੇ ਨਾਲ। ਤੇ ਆਪਾਂ ਇਹਦੇ ਨਾਲ ਆ ਫਸਟ ਵਾਲਾ ਕੁੰਡਾ ਬਣਾ ਲੈਂਦੇ ਹਾਂ। ਇਹਨੂੰ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਲੈ ਲਾਂ ਜਿਹੜਾ ਉਧੜੇ ਨਾ। ਆਹ ਵਾਲਾ ਕੁੰਡਾ ਛੱਡ ਕੇ ਆਪਾਂ ਜੀ ਪੰਜ ਕੁੰਡੇ ਬਣਾਵਾਂਗੇ ਹਰੇ ਰੰਗ ਦੇ, ਫਿੱਕਾ ਜਿਹਾ ਗ੍ਰੀਨ ਰੰਗ ਹੈ। ਪੰਜ ਕੁੰਡੇ ਬਣਾ ਲਏ ਤਾਂ ਆਪਾਂ ਇੱਕ ਕੁੰਡਾ ਉਤਾਰ ਲਵਾਂਗੇ। ਪੰਜ ਕੁੰਡੇ ਆਪਾਂ ਫਿਰ ਤੋਂ ਬਣਾ ਲਵਾਂਗੇ। ਇੱਕ ਕੁੰਡਾ ਫਿਰ ਉਤਾਰ ਲਵਾਂਗੇ। ਆਹ ਦੇਖੋ ਜੀ, ਆਹ ਵਾਲਾ ਕੁੰਡਾ ਛੱਡ ਕੇ ਦੋ, ਚਾਰ ਤੇ ਛੇ ਕੁੰਡੇ ਹੋ ਗਏ ਜੀ ਇੱਕ ਡਿਜ਼ਾਈਨ ਦੇ, ਦੋ, ਚਾਰ, ਛੇ। ਤੇ ਇਸ ਤਰ੍ਹਾਂ ਕਰਦੇ ਆਪਾਂ ਪੂਰੀ ਸਿਲਾਈ ਇਸ ਤਰ੍ਹਾਂ ਬਣਾ ਲਵਾਂ। ਅੱਗੇ ਵੀ ਆਪਾਂ ਪੰਜ ਕੁੰਡੇ ਤਾਂ ਬਣਾਵਾਂਗੇ ਤੇ ਇੱਕ ਕੁੰਡਾ ਆਪਾਂ ਉਤਾਰ ਲੈਣਾ। ਫਿਰ ਤੋਂ ਆਪਾਂ ਪੰਜ ਕੁੰਡੇ ਬਣਾਵਾਂਗੇ, ਇੱਕ ਕੁੰਡਾ ਆਪਾਂ ਉਤਾਰ ਲਵਾਂਗੇ। ਲਾਸਟ ਤੇ ਆਪਣੇ ਕੋਲੇ ਪੰਜ ਕੁੰਡੇ ਆ ਜੀ। ਉਲਟੀ ਸਾਈਡ ਆ ਗਈ ਜੀ ਆਪਾਂ। ਹੁਣ ਦੇਖੋ ਜੀ, ਆਪਾਂ ਆਹ ਵਾਲਾ ਕੁੰਡਾ ਉਤਾਰਿਆ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਇੱਧਰੋਂ ਵੀ ਇਹ ਸਿਲਾਈ ਸਿੱਧੀ ਬਣਾ ਲੈਣੀ ਹੈ। ਜਿਹੜੇ ਆਪਾਂ ਇਸ ਰੰਗ ਦੇ ਕੁੰਡੇ ਪਾਏ ਆ ਦੂਜੇ ਰੰਗ ਦੇ ਸਿੱਧੇ ਬਣਾ ਲੈਣੇ, ਤੇ ਜਿਹੜਾ ਆਪਾਂ ਆਹ ਕੁੰਡਾ ਉਤਾਰਿਆ ਸੀ ਇਹਨੂੰ ਆਪਾਂ ਫਿਰ ਤੋਂ ਉਤਾਰ ਲੈਣਾ।
ਉਲਟੀ ਸਾਈਡ ਤੋਂ ਆਪਾਂ ਹਰੇ ਰੰਗ ਵਾਲੇ ਕੁੰਡੇ ਜਿਹੜੇ ਆਪਾਂ ਸਿੱਧੇ ਬਣਾ ਲੈਣੇ ਆ ਜੀ। ਹਰਾ ਨਹੀਂ ਹੈ ਜੀ, ਫਿੱਕਾ ਜਿਹਾ ਪਿਸਤਾ ਜਿਹਾ ਕਲਰ ਹੈ, ਆਪਾਂ ਥੋੜ੍ਹਾ ਜਿਹਾ ਹਰਾ ਹੀ ਕਹਿ ਦਿੰਦੇ ਹਾਂ। ਅਤੇ ਚਲੋ ਜੀ, ਆਪਾਂ ਆਹ ਕੁੰਡਾ ਤਾਰ ਲੈਣਾ, ਬਾਕੀ ਦੇ ਕੁੰਡੇ ਪੰਜ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ ਜੀ। ਹੁਣ ਆਪਾਂ ਆਪਣਾ ਆਹ ਕਲਰ ਲੈਣਾ, ਆਹ ਆਪਣੀਆਂ ਦੋ ਸਲਾਈਆਂ ਹੀ ਪੈਣਗੀਆਂ ਜੀ। ਆਹ ਫਸਟ ਵਾਲਾ ਕੁੰਡਾ ਆਪਾਂ ਬਣਾ ਲਵਾਂਗੇ ਅਤੇ ਹੁਣ ਆਪਾਂ ਇੱਕ ਕੁੰਡਾ ਨਾਲ ਹੋਰ ਬਣਾ ਲੈਂਦੇ ਇਹਦਾ। ਤਿੰਨ ਕੁੰਡੇ ਆਪਾਂ ਹੁਣ ਆਹ ਵਾਲੇ ਤਾਰ ਲੈਣੇ ਆ ਜੀ। ਆਹ ਤਿੰਨ ਕੁੰਡੇ ਆਪਾਂ ਖਾਲੀ ਤਾਰ ਲਿਆ। ਅਗਲਾ ਕੁੰਡਾ ਨਾਲ ਲਵਾਂਗੇ ਇੱਕ, ਜਿਹੜਾ ਆਪਾਂ ਪਹਿਲਾਂ ਕੁੰਡਾ ਤਾਰਿਆ ਸੀ ਇਹਨੂੰ ਬਣਾ ਲਵਾਂਗੇ, ਇੱਕ ਕੁੰਡਾ ਨਾਲ ਹੋਰ ਬਣਾ ਲਵਾਂਗੇ। ਤਿੰਨ ਕੁੰਡੇ ਆਪਾਂ ਬਣਾ ਲੈਣੇ ਆ, ਤਿੰਨ ਕੁੰਡੇ ਆਪਾਂ ਫਿਰ ਉਤਾਰ ਲੈਣੇ ਆ ਜੀ। ਧਿਆਨ ਨਾਲ ਦੇਖ ਲਿਓ ਜੀ, ਆਪਣੇ ਸਲਾਈਆਂ ਜਿੰਨੀਆਂ ਵੀ ਪੈਣਗੀਆਂ ਇਹ ਡਿਜ਼ਾਈਨ ਦੀਆਂ, ਧਿਆਨ ਨਾਲ ਦੇਖ ਲਿਓ ਜੀ। ਹੁਣ ਆਪਾਂ ਤਿੰਨ ਕੁੰਡੇ ਫਿਰ ਬਣਾ ਲਏ, ਤਿੰਨ ਆਪਾਂ ਉਤਾਰ ਲੈਣੇ ਆ। ਹੁਣ ਜਿਹੜਾ ਆਪਣਾ ਆਹ ਕੁੰਡਾ ਤਾਰਿਆ ਸੀ, ਇਹਦਾ ਇੱਕ ਕੁੰਡਾ ਆਪਾਂ ਇੱਧਰੋਂ ਬਣਾ ਲੈਣਾ, ਇੱਕ ਇੱਧਰੋਂ ਬਣਾ ਲੈਣਾ। ਤਿੰਨ ਕੁੰਡੇ ਆਪਾਂ ਉਤਾਰ ਲੈਣੇ ਆ ਜੀ, ਤਿੰਨ ਕੁੰਡੇ ਬਣਾ ਲੈਣੇ ਆ। ਇੱਧਰ ਵੀ ਆਪਾਂ ਤਿੰਨ ਕੁੰਡੇ ਉਤਾਰ ਲਵਾਂਗੇ ਜੀ। ਇੱਧਰ ਆਪਣੇ ਕੋਲ ਇੱਕ ਕੁੰਡਾ ਘੱਟ ਹੈ, ਕੋਈ ਗੱਲ ਨਹੀਂ ਜੀ। ਚਲੋ ਜੀ, ਹੁਣ ਆਪਾਂ ਆਹ ਵਾਲੇ ਤਿੰਨ ਕੁੰਡੇ ਆਪਾਂ ਫੇਰ ਉਤਾਰ ਲੈਣੇ ਆ ਅਤੇ ਜਿਹੜੇ ਆਪਾਂ ਬਣਾਏ ਸੀਗੇ ਕਰੀਮ ਕਲਰ ਉਹ ਆਪਾਂ ਬਣਾ ਲੈਣੇ ਆ ਅਤੇ ਜਿਹੜੇ ਆਪਾਂ ਤਾਰੇ ਸੀ ਉਹ ਆਪਾਂ ਤਾਰ ਲੈਣੇ ਆ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਉਲਟੀ ਸਿਲਾਈ 'ਚ ਆਪਾਂ ਆਹ ਵਾਲੇ ਕੁੰਡੇ ਫਿਰ ਤਾਰ ਲਏ ਸੀ, ਕਰੀਮ ਕਲਰ ਜਿਹੜੇ ਬਣਾਏ ਉਹ ਆਪਾਂ ਬਣਾ ਲਏ ਸੀ ਅਤੇ ਹਰੇ ਆਪਾਂ ਤਾਰ ਲਏ ਸੀ। ਹੁਣ ਦੇਖੋ ਜੀ, ਆਪਾਂ ਫਿਰ ਇੱਕ ਕੁੰਡਾ ਉਤਾਰਿਆ, ਹੁਣ ਆਪਾਂ ਇੱਥੇ ਦੋ ਕੁੰਡੇ ਨਾਲ ਹੋਰ ਬਣਾ ਲਵਾਂਗੇ। ਹੁਣ ਆਪਾਂ ਤਿੰਨ ਕੁੰਡੇ ਬਣਾ ਲਵਾਂਗੇ, ਇੱਕ ਕੁੰਡਾ ਉਤਾਰ ਲਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਆਪਾਂ ਕਰੀਮ ਕਲਰ ਬਣਾ ਲਵਾਂਗੇ, ਇੱਕ ਤਾਂ ਇੱਕ ਕੁੰਡਾ ਆਪਾਂ ਉਤਾਰ ਲਵਾਂਗੇ। ਪੰਜ ਕੁੰਡੇ ਆਪਾਂ ਫਿਰ ਤੋਂ ਕਰੀਮ ਕਲਰ ਬਣਾ ਲਵਾਂਗੇ।
ਇੱਕ ਕੁੰਡਾ ਹੁਣ ਆਪਾਂ ਪਹਿਲਾਂ ਤਿੰਨ ਤਾਰੇ ਸੀ, ਹੁਣ ਆਪਾਂ ਇੱਕ ਖਾਲੀ ਤਾਰ ਲੈਣਾ। ਪੰਜ ਕੁੰਡੇ ਕਰੀਮ ਕਲਰ ਬਣਾਏ, ਇੱਕ ਕੁੰਡਾ ਤਾਰ ਲਵਾਂਗੇ। ਇਹਨਾਂ 'ਚੋਂ ਵੀ ਆਪਾਂ ਇੱਕ ਕੁੰਡਾ ਤਾਰ ਕੇ ਅਗਲੇ ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਆਹ ਕੁੰਡੇ ਜੀ ਆਪਾਂ ਸਾਰੇ ਸਿੱਧੇ ਹੀ ਬਣਾਉਣੇ ਆ। ਉਲਟੀ ਸਿਲਾਈ 'ਚ ਆਪਾਂ ਕਰੀਮ ਕਲਰ ਕੁੰਡੇ ਸਾਰੇ ਉਲਟੇ ਬਣਾਉਣੇ ਆ ਅਤੇ ਜਿਹੜਾ ਆਪਾਂ ਇੱਕ ਕੁੰਡਾ ਤਾਰਿਆ ਸੀ ਉਹਨੂੰ ਆਪਾਂ ਖਾਲੀ ਤਾਰਨਾ ਜੀ, ਉਹਨੂੰ ਆਪਾਂ ਨਹੀਂ ਬਣਾਉਣਾ। ਆਹ ਦੇਖੋ ਜੀ, ਆਪਾਂ ਕੁੰਡਾ ਤਾਰਿਆ ਸੀ, ਇਹਨੂੰ ਆਪਾਂ ਇੱਥੇ ਵੀ ਤਾਰ ਲੈਣਾ। ਲਓ ਜੀ, ਆਪਾਂ ਇੰਨਾ ਕੁ ਦਿਖਾ ਦਿੰਦੇ ਹਾਂ, ਫਿਰ ਤੁਸੀਂ ਕਿਤੇ ਸਕਿੱਪ ਕਰਕੇ ਦੇਖੋ ਵੀਡੀਓ ਤਾਂ ਫਿਰ ਥੋੜ੍ਹਾ ਜਿਹਾ ਆਪਣੇ ਤੋਂ ਗਲਤੀ ਹੋ ਜਾਂਦੀ ਆ ਕਿ ਆਪਾਂ ਆਹ ਵਾਲਾ ਕੁੰਡਾ ਜਿਹੜਾ ਪਹਿਲਾਂ ਤਾਰਿਆ ਸੀ ਇਹ ਤਾਰਨਾ ਹੀ ਹੈ ਅਤੇ ਕਰੀਮ ਕਲਰ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਹੁਣ ਦੇਖੋ ਜੀ, ਆਪਾਂ ਆਹ ਕਰੀਮ ਕਲਰ ਰੰਗ ਨਾਲ ਸਾਰੀ ਸਿਲਾਈ ਇਹ ਆਪਾਂ ਸਿੱਧੀ ਬਣਾ ਲੈਣੀ ਆ। ਇੱਕ ਸਿਲਾਈ ਆਪਾਂ ਸਿੱਧੀ ਬਣਾਵਾਂਗੇ, ਇੱਕ ਸਿਲਾਈ ਆਪਾਂ ਉਲਟੀ ਬਣਾਵਾਂਗੇ। ਆਪਾਂ ਦੋ ਸਿਲਾਈਆਂ ਇਹ ਹੁਣ ਆਪਣੀ ਆਉਂਦੀ ਜਾਂਦੀ ਸਿਲਾਈ ਬਣ ਜੂਗੀ ਜੀ। ਅਤੇ ਆਪਾਂ ਦੋ ਸਿਲਾਈਆਂ, ਇੱਕ ਸਿਲਾਈ ਆਹ ਇੱਕ ਹੋਰ ਬਣਾ ਕੇ ਫਿਰ ਮਿਲਦੇ ਹਾਂ। ਲਓ ਜੀ, ਆਪਾਂ ਦੋ ਕਰੀਮ ਕਲਰ ਸਿਲਾਈਆਂ ਬਣਾ ਲਈਆਂ, ਇੱਕ ਸਿੱਧੀ ਅਤੇ ਇੱਕ ਉਲਟੀ। ਹੁਣ ਆਪਾਂ ਸਿੱਧੇ ਪਾਸੇ ਆ ਗਏ ਹਾਂ ਫਿਰ ਤੋਂ। ਹੁਣ ਆਪਾਂ ਫਿਰ ਤੋਂ ਗ੍ਰੀਨ ਰੰਗ ਨਾਲ ਬਣਾਵਾਂਗੇ। ਤਾਂ ਹੁਣ ਆਪਾਂ ਬਣਾਵਾਂਗੇ ਜੀ ਇੱਕ, ਦੋ, ਤਿੰਨ ਕੁੰਡੇ ਬਣਾਵਾਂਗੇ ਜੀ। ਹੁਣ ਆਪਾਂ ਆਹ ਵਾਲਾ ਕੁੰਡਾ ਹੁਣ ਆਪਾਂ ਜਿਹੜਾ ਆਹ ਵਾਲਾ ਇਹ ਗ੍ਰੀਨ ਵਾਲਾ ਜਿਹੜਾ ਇਹ ਆਪਾਂ ਹੁਣ ਤਾਰ ਲੈਣਾ ਜੀ। ਅੱਗੇ ਆਪਾਂ ਬਣਾਵਾਂਗੇ ਪੰਜ ਕੁੰਡੇ ਗ੍ਰੀਨ ਰੰਗ ਦੇ। ਆਹ ਵਾਲਾ ਕੁੰਡਾ ਆਪਾਂ ਫੇਰ ਤਾਰ ਲੈਣਾ। ਪੰਜ ਕੁੰਡੇ ਆਪਾਂ ਬਣਾ ਲੈਣੇ ਆ ਜਿਹੜੇ ਕਰੀਮ ਕਲਰ ਆਪਣੇ, ਅਤੇ ਆਹ ਵਾਲਾ ਕੁੰਡਾ ਆਪਾਂ ਫਿਰ ਤਾਰ ਲੈਣਾ। ਇੱਕ ਕੁੰਡਾ ਤਾਰ ਕੇ ਆਪਾਂ ਦੋ ਕੁੰਡੇ ਬਣਾ ਲੈਣੇ।
ਇੱਕ ਕੁੰਡਾ ਤਾਰਾਂਗੇ ਆਪਾਂ। ਹੁਣ ਇੱਕ ਕੁੰਡਾ ਇਹ ਬਣਾਵਾਂਗੇ ਆਪਾਂ ਸਿੱਧਾ। ਆਹ ਵਾਲਾ ਕੁੰਡਾ ਆਪਾਂ ਫਿਰ ਤਾਰ ਲਵਾਂਗੇ। ਆਹ ਵਾਲੇ ਕੁੰਡੇ ਆਪਾਂ ਆਹ ਸਿਲਾਈ ਫਿਰ ਆਪਾਂ ਜਿਹੜੇ ਕੁੰਡੇ ਆਪਣੇ ਹਰੇ ਰੰਗ ਦੇ, ਇਹਨਾਂ ਨੂੰ ਆਪਾਂ ਸਿੱਧੇ ਬਣਾਉਣਾ ਉਲਟੀ ਸਾਈਡ ਤੋਂ, ਅਤੇ ਜਿਹੜਾ ਕੁੰਡਾ ਤਾਰਿਆ ਉਹ ਆਪਾਂ ਤਾਰ ਲੈਣਾ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਕੇ ਅਤੇ ਆਪਾਂ ਆਹ ਕੁੰਡੇ ਬਣਾਏ ਆ। ਹੁਣ ਆਪਾਂ ਇੱਕ ਕੁੰਡਾ ਕਰੀਮ ਕਲਰ ਤਾਰ ਲਿਆ, ਇੱਕ ਹਰਾ ਆ ਵੀ ਤਾਰ ਲਿਆ, ਕਰੀਮ ਕਲਰ ਇੱਕ ਬਣਾ ਲਿਆ ਜੀ, ਹਰਾ ਤਾਰ ਲਿਆ। ਅਤੇ ਫਿਰ ਆਪਾਂ ਇੱਥੇ ਤਿੰਨ ਕਰੀਮ ਕਲਰ ਬਣਾਵਾਂਗੇ ਜਿਹੜਾ ਆਪਾਂ ਤਾਰਿਆ ਇਹਦੇ ਕੁੰਡੇ ਦੇ ਨਾਲ। ਫਿਰ ਅੱਗੇ ਤਿੰਨ ਕੁੰਡੇ ਆਪਾਂ ਫਿਰ ਬਣਾ ਲੈਣੇ ਜੀ। ਇਹ ਜਿਵੇਂ ਆਪਾਂ ਪਹਿਲੀ ਦੂਜੀ ਸਿਲਾਈ ਬਣਾਈ ਸੀਗੀ ਡਿਜ਼ਾਈਨ ਦੀ, ਉਸੇ ਤਰ੍ਹਾਂ ਹੀ ਬਣੂਗੀ ਜੀ। ਜੀ ਇਸ ਤਰ੍ਹਾਂ ਕਰਕੇ ਬਣਾਉਣਾ ਆਪਾਂ। ਆ ਲਓ ਜੀ, ਆਪਾਂ ਇੰਨਾ ਡਿਜ਼ਾਈਨ ਬਣਾਇਆ, ਤਿੰਨ ਡਿਜ਼ਾਈਨ ਬਣਾਏ ਜੀ। ਅੱਠ ਅੱਠ ਸਿਲਾਈਆਂ ਦਾ ਇੱਕ ਡਿਜ਼ਾਈਨ ਬਣਦਾ, ਅਤੇ ਆਹੀ ਆਪਾਂ ਅੱਠ ਅੱਠ ਸਿਲਾਈ, ਦੋ ਸਿਲਾਈਆਂ ਪੈਂਦੀਆਂ ਇਹਦੀਆਂ ਅਤੇ ਛੇ ਸਿਲਾਈਆਂ ਆਪਣੀਆਂ ਵਿੱਚ ਪੈਂਦੀਆਂ ਕਰੀਮ ਕਲਰ ਦੀਆਂ, ਅਤੇ ਅੱਠ ਅੱਠ ਸਿਲਾਈਆਂ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਵਾਂਗੇ ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਆਪਾਂ ਇਹਦੇ ਥਾਂ 'ਤੇ ਆਪਾਂ ਜੇ ਹੋਰ ਕੋਈ ਰੰਗ ਲਾਉਣਾ, ਅੱਡੋ ਅੱਡ ਦੇ ਲਾਉਣੇ, ਤਾਂ ਆਪਾਂ ਉਹ ਵੀ ਲਾ ਸਕਦੇ ਹਾਂ। ਜੇ ਆਪਣੇ ਕੋਲੇ ਬਚੇ ਹੋਏ ਪਏ ਆ, ਬੱਚਿਆਂ ਵਾਸਤੇ ਬਣਾਉਣਾ, ਤਾਂ ਆਪਾਂ ਅੱਡੋ ਅੱਡ ਰੰਗ ਲਾ ਸਕਦੇ ਹਾਂ। ਅਤੇ ਜੇ ਆਪਾਂ ਇਹ ਆਪਣੇ ਵਾਸਤੇ ਵੀ, ਜਿਵੇਂ ਹੁਣ ਲਾਈਟ ਕਲਰ ਹੈ, ਲਾਈਟ ਨਾਲ ਲਾਈਟ ਹੀ ਸੋਹਣਾ ਲੱਗਦਾ, ਅਤੇ ਇਸ ਤਰ੍ਹਾਂ ਆਪਦੇ ਵਾਸਤੇ ਵੀ ਬਣਾ ਸਕਦੇ ਹਾਂ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਅਤੇ ਚਲੋ ਜੀ, ਜ਼ਰੂਰ ਟਰਾਈ ਕਰਿਓ, ਕੋਟੀ, ਸਵੈਟਰ, ਜੈਕਟ ਬਣਾਇਓ ਅਤੇ ਵੀਡੀਓ ਵੱਧ ਤੋਂ ਵੱਧ ਜੀ ਸ਼ੇਅਰ ਕਰਿਓ ਜੀ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਅਤੇ ਆਪਣੇ ਚੈਨਲ ਨੂੰ ਕਰ ਲਿਓ ਜੀ subscribe. ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।